ਫੇਰ ਵੱਢ ਕੇ ਜਦੋਂ ਵੇਚੇ ਨਾ ਮੰਡੀ ਤੈਨੂੰ, ਫੇਰ ਵੇਖਾਂ ਕਿਹੜਾ ਸਾਲਾ ਖੰਗਦਾ ਮੇਰੇ ਕੋਲ ਨਹੀਂ। ਉਹ ਸੇਵਕ ਦਾ ਬਾਪੂ ਕਰਕੇ ਚੜਾਈ, ਇੱਥੇ ਖੇਤ ਹੀ ਅਫਸੋਸ ਕਰ ਲੈਂਦੇ ਆ। ਨਾਲੇ ਅੱਜ ਮਾਲ ਮੂਲ ਖਾਦਾ, ਕੋਈ ਕੰਮ ਹੀ ਕਰ ਲਈਏ। ਸਾਲਾ ਇਹ ਵੀ ਕੰਮ ਹੀ ਐ, ਅਫਸੋਸ ਕਰ ਲੈਂਦੇ ਆ ਸੇਵਕ ਕੋਲੇ। ਉਹ ਬਾਈ ਸੇਵਕ, ਕੀ ਹਾਲ ਆ ਬਾਈ? ਆ ਗਿਆ, ਤੇਰੇ ਕੋਲ ਹੀ ਆ ਗਿਆ। ਉਹ ਬਹੁਤ ਮਾੜਾ ਬਾਈ। ਕੀ ਗੱਲ ਹੋ ਗਈ ਸੇਵਕਾ ਬਾਈ? ਘਰੇ ਤਾਂ ਮੈਥੋਂ ਆਇਆ ਹੀ ਨਹੀਂ ਗਿਆ। ਕੀ ਗੱਲ ਹੋ ਗਈ ਬਜ਼ੁਰਗ ਨੂੰ?
ਉਹ ਕੀ ਦੱਸਾਂ ਔਲੀਆ, ਚੰਗਾ ਭਲਾ ਸੀ, ਪੌਣੀ ਬੋਤਲ ਦਾਰੂ ਦੀ ਪੀਤੀ ਐ, ਰੋਟੀ ਰਾਟੀ ਖਾਧੀ ਐ, ਮੁੜ ਕੇ ਉਹ ਕੋਠੇ ਤੇ ਸੈਰ ਕਰਨ ਚੜ ਗਿਆ ਤੇ ਉੱਥੋਂ ਉਦੋਂ ਪਤਾ ਲੱਗਾ ਜਦੋਂ ਧੜੰਮ ਦੇ ਨੇ ਡਿੱਗਿਆ ਤੇ ਡਿੱਗਣ ਸਾਰ ਮੌਤ ਹੋ ਗਈ।
ਓਏ ਸ਼ੁਕਰ ਆ, ਸ਼ੁਕਰ ਆ ਵਾਹ ਵਾਹ, ਉਹਦੀ ਹਜੇ ਲੱਤ ਬਾਂਹ ਹੀ ਟੁੱਟੀ।